ਤਕਦੀਰ ਦੀ ਤਕਦੀਰ ਭਾਗ 16। ਸਮਾਂ ਲੰਘਦਾ ਗਿਆ, ਪਰ ਗੁਰਦਰਸ਼ ਕਿਸੇ ਆਹਰ ਨਾ ਲੱਗਿਆ। ਤਕਦੀਰ ਬਹੁਤ ਪਰੇਸ਼ਾਨ ਰਹਿੰਦੀ। ਉਹ ਹਰ ਰੋਜ਼ ਉਸ ਨੂੰ ਕੰਮ ਕਰਨ ਲਈ ਕਹਿੰਦੀ, ਪਰ ਉਹ ਬਿਲਕੁਲ ਨਾ ਸੁਣਦਾ। ਉਹ ਹਰ ਵਾਰ ਇਹੀ ਕਹਿ ਕੇ ਪਿੱਛਾ ਛੁਡਾ ਲੈਂਦਾ, ਕਰ ਲਾਂਗੇ, ਕੰਮ ਨੂੰ ਕੀ ਏ, ਤੂੰ ਊਈਂ ਨਾ ਹਰ ਟਾਈਮ ਇੱਕੋ ਗੱਲ ਲੈ ਕੇ ਬੈਠੀ ਰਿਹਾ ਕਰ। ਕਦੋਂ ਕਰ ਲਓਗੇ, ਜਦੋਂ ਉਮਰ ਲੰਘ ਗਈ? ਆਹੀ ਤਾਂ 5-7 ਸਾਲ ਨੇ ਤੁਹਾਡੇ ਕੰਮ ਕਰਨ ਦੇ। 40-45 ਦੀ ਉਮਰ ਤੋਂ ਬਾਅਦ ਤਾਂ ਵੈਸੇ ਹੀ ਸਰੀਰ ਜਵਾਬ ਦੇਣ ਲੱਗ ਜਾਂਦਾ। ਇਹ ਕੰਮ ਨੂੰ ਕਿਉਂ ਮੇਰੀ ਨਾਲੇ ਆਹ ਜਵਾਕ ਦੀ ਜ਼ਿੰਦਗੀ ਖਰਾਬ ਕੀਤੀ ਏ ਭਲਾ? ਜੇ ਨਹੀਂ ਸੁਧਰਨਾ ਤਾਂ ਵੀ ਦੱਸ ਦੋ, ਮੈਂ ਆਪਣੇ ਤੇ ਆਪਣੇ ਜਵਾਕ ਦਾ ਕੁਝ ਹੋਰ ਸੋਚਾਂ ਫੇਰ। ਕਰ ਲੂੰਗਾ, ਹਰ ਟਾਈਮ ਸਾਲਾ ਕੰਮ ਕੰਮ ਕੰਮ। ਬੰਦਾ ਕੋਈ ਹੋਰ ਕੰਮ ਵੀ ਕਰ ਲਵੇ, ਸਾਲਾ ਇੱਕੋ ਗੱਲਾਂ ਸੁਣ ਸੁਣ ਦਿਮਾਗ ਖਰਾਬ ਹੋ ਜਾਂਦਾ ਹੈ ਮੇਰਾ, ਪਰ ਤੈਨੂੰ ਨਹੀਂ ਕੋਈ ਫਰਕ ਪੈਂਦਾ। ਨਾਲੇ ਜੇ ਕੋਈ ਚੱਜ ਦਾ ਕੰਮ ਮਿਲੂਗਾ ਤਾਂ ਹੀ ਕਰੂੰਗਾ ਮੈਂ, ਕਿ ਊਈਂ ਜਾ ਕੇ ਬਹਿ ਜਾਂ ਕਿਸੇ ਦੇ ਧੱਕੇ ਨਾਲ ਵੀ ਮੈਨੂੰ ਰੱਖ ਲੈ ਇੱਥੇ ਕੰਮ ਕਰਨ ਨੂੰ। ਗੁਰਦਰਸ਼ ਉੱਚੀ ਉੱਚੀ ਬੋਲਣ ਲੱਗ ਪਿਆ। ਉਸ ਤੋਂ ਡਰਦਾ ਗਗਨ ਆਪਣੀ ਦਾਦੀ ਦੇ ਕਮਰੇ ਵੱਲ ਦੌੜ ਗਿਆ। ਗੁਰਦਰਸ਼ ਦੀ ਉੱਚੀ ਆਵਾਜ਼ ਤੋਂ ਸੁਖਵੰਤ ਕੌਰ ਨੇ ਉਹਨਾਂ ਵਿਚਲੀ ਲੜਾਈ ਨੂੰ ਵਧਾਉਣ ਲਈ ਬਲਦੀ ਵਿੱਚ ਹੋਰ ਤੇਲ ਪਾਉਣ ਦੀ ਸੋਚੀ। ਉਹ ਜਲਦੀ ਨਾਲ ਉਹਨਾਂ ਦੇ ਕਮਰੇ ਵਿੱਚ ਆਈ ਅਤੇ ਬੋਲੀ, ਕੀ ਤੂੰ ਰੋਜ਼ ਮੇਰੇ ਮੁੰਡੇ ਕੋ ਤੰਗ ਕਰਤੀ ਰਹਿੰਦੀ ਏਂ? ਤੂੰ ਕਰ ਲੈ ਕੰਮ ਕਾਰ, ਅਗਰ ਜੇ ਨਹੀਂ ਕਰਤਾ ਤੋ ਕੁੜੀਆਂ ਲੜਕੀਆਂ ਕੰਮ ਕਰਤੀ ਹੀ ਹੈਂ ਅਬ, ਘੱਟ ਥੋੜਾ ਹੈ ਲੜਕੀਆਂ ਕਿਸੀ ਸੇ ਆਜ ਕੇ ਜ਼ਮਾਨੇ ਮੇਂ। ਤੂੰ ਕਰ ਲੇਂਗੀ ਤੋ ਕੌਨ ਸਾ ਪਹਾੜ ਟੂਟ ਪੜੇਗਾ ਤੇਰੇ ਪੇ। ਗਗਨ ਕੋ ਆਂਗਨਬਾੜੀ ਮੇਂ ਛੋੜ ਦਿਆ ਕਰ, ਆਪ ਕਾਮ ਕਰਨੇ ਚਲੀ ਜਾਇਆ ਕਰ। ਉਸ ਦੀ ਗੱਲ ਸੁਣ ਕੇ ਤਕਦੀਰ ਨੂੰ ਘਰ ਦੇ ਕਲੇਸ਼ ਤੋਂ ਮੁਕਤੀ ਪਾਉਣ ਦਾ ਰਸਤਾ ਲੱਭ ਗਿਆ। ਉਹ ਕੁਝ ਨਾ ਬੋਲੀ, ਸਗੋਂ ਉਹ ਮਨ ਹੀ ਮਨ ਖੁਸ਼ ਹੋ ਗਈ ਕਿ ਜਿਵੇਂ ਵੀ ਸਹੀ ਉਸ ਦੀ ਸੱਸ ਨੇ ਉਸ ਨੂੰ ਕੰਮ ਕਰਨ ਲਈ ਹਾਂ ਕਰ ਦਿੱਤੀ ਸੀ, ਜਿਸ ਦੀ ਕਿ ਉਸ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ। ਖੈਰ, ਤਕਦੀਰ ਨੇ ਜੋਤੀ ਨੂੰ ਫੋਨ ਕਰਕੇ ਆਪਣੇ ਕੰਮ ਕਰਨ ਦੀ ਇੱਛਾ ਜ਼ਾਹਰ ਕੀਤੀ। ਜੋਤੀ ਨੇ ਅਗਲੇ ਦਿਨ ਦੁਬਾਰਾ ਫੋਨ ਕਰਨ ਲਈ ਕਿਹਾ।
ਅਗਲੇ ਦਿਨ ਹੀ ਜੋਤੀ ਨੇ ਦੁਬਾਰਾ ਫੋਨ ਕਰਕੇ ਤਕਦੀਰ ਨੂੰ ਬਾਜ਼ਾਰ ਮਿਲਣ ਲਈ ਕਿਹਾ। ਤਕਦੀਰ ਨੇ ਆਪਣੇ ਸਹੁਰੇ ਨੂੰ ਜਾਣ ਬਾਰੇ ਦੱਸਿਆ ਤਾਂ ਉਸਦੇ ਬੋਲਣ ਤੋਂ ਪਹਿਲਾਂ ਹੀ ਉਸਦੀ ਸੱਸ ਨੇ ਉਸਨੂੰ ਗੁਰਨਾਜ਼ ਨੂੰ ਨਾਲ ਲੈ ਕੇ ਜਾਣ ਲਈ ਕਿਹਾ। ਤਕਦੀਰ ਨੇ ਨਾ ਚਾਹੁੰਦੇ ਹੋਏ ਵੀ ਹਾਂ ਕਰ ਦਿੱਤੀ। ਸੁਖਵੰਤ ਕੌਰ ਦੇ ਕਹਿਣ 'ਤੇ ਨਾਜ਼ ਫਟਾਫਟ ਤਿਆਰ ਹੋ ਗਈ। ਬਾਜ਼ਾਰ ਜਾਣ ਦਾ ਤਾਂ ਉਸਨੂੰ ਵਿਆਹ ਜਿੰਨਾ ਚਾਅ ਹੁੰਦਾ ਸੀ। ਖੈਰ, ਤਕਦੀਰ ਉਸਨੂੰ ਨਾਲ ਤਾਂ ਲੈ ਗਈ, ਪਰ ਉਹ ਸਾਰੇ ਰਸਤੇ ਫੋਨ 'ਤੇ ਹੀ ਲੱਗੀ ਰਹੀ। ਤਕਦੀਰ ਨੇ ਨੋਟ ਕੀਤਾ ਸੀ ਕਿ ਉਹ ਫੋਨ 'ਤੇ ਗੱਲ ਕਰਦੇ ਸਮੇਂ ਕਿਸੇ ਨੂੰ ਨਵਾਂ ਫੋਨ ਲੈ ਕੇ ਦੇਣ ਬਾਰੇ ਕਹਿ ਰਹੀ ਸੀ ਅਤੇ ਬਾਜ਼ਾਰ ਪਹੁੰਚੇ ਤਾਂ ਉਹ ਆਪਣੇ ਬਾਜ਼ਾਰ ਪਹੁੰਚਣ ਬਾਰੇ ਵੀ ਫੋਨ 'ਤੇ ਦੱਸ ਰਹੀ ਸੀ। ਉਹ ਜੋਤੀ ਦੇ ਦੱਸੇ ਟਿਕਾਣੇ 'ਤੇ ਪਹੁੰਚ ਗਈਆਂ। ਜੋਤੀ ਪਹਿਲਾਂ ਹੀ ਉਹਨਾਂ ਨੂੰ ਉਡੀਕ ਰਹੀ ਸੀ। ਪਹਿਲਾਂ ਉਹ ਦੋਵਾਂ ਨੂੰ ਮਿਲੀ ਅਤੇ ਫਿਰ ਉਹਨਾਂ ਨੂੰ ਨਾਲ ਲੈ ਕੇ ਚੱਲ ਪਈ। ਉਹ ਇੱਕ ਲੈਸਾਂ ਦੀ ਦੁਕਾਨ 'ਤੇ ਚਲੀਆਂ ਗਈਆਂ। ਜੋਤੀ ਨੇ ਪਹਿਲਾਂ ਦੁਕਾਨ ਮਾਲਕ ਨੂੰ ਨਮਸਤੇ ਕਿਹਾ ਅਤੇ ਫਿਰ ਤਕਦੀਰ ਨੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ। ਨਾਜ਼ ਨੇ ਉਹਨਾਂ ਨੂੰ ਕੋਈ ਸੱਤ ਕੁਸੱਤ ਨਾ ਕੀਤੀ। ਦੁਕਾਨ ਮਾਲਕ ਕੋਲ ਗਾਹਕ ਖੜ੍ਹੇ ਸਨ, ਇਸ ਲਈ ਉਸਨੇ ਉਹਨਾਂ ਨੂੰ ਬੈਠਣ ਲਈ ਕਿਹਾ। ਤਕਦੀਰ ਤੇ ਜੋਤੀ ਬੈਠ ਗਈਆਂ, ਪਰ ਨਾਜ਼ ਤਕਦੀਰ ਨੂੰ "ਅਭੀ ਆਈ ਮੈਂ, ਆਪ ਮੇਰੀ ਵੇਟ ਕਰਨਾ ਯਹੀਂ ਪਰ, ਓਕੇ?" ਕਹਿ ਕੇ ਪਤਾ ਨਹੀਂ ਕਿੱਧਰ ਖਿਸਕ ਗਈ। ਬੇਟਾ ਜੋਤੀ, ਤੁਸੀਂ ਫੋਨ ਕੀਤਾ ਸੀ ਵੀ ਮਿਲਣਾ ਏ, ਕੰਮ ਸੀ ਕੋਈ? ਦੁਕਾਨ ਮਾਲਕ ਰਾਕੇਸ਼ ਨੇ ਗਾਹਕਾਂ ਨੂੰ ਤੋਰ ਕੇ ਪੁੱਛਿਆ। ਹਾਂਜੀ ਅੰਕਲ, ਤੁਸੀਂ ਕੁੜੀ ਰੱਖਣ ਲਈ ਕਹਿੰਦੇ ਸੀ ਦੁਕਾਨ 'ਤੇ ਨਾ, ਮੈਂ ਉਹੀ ਗੱਲ ਕਰਨ ਆਈ ਹਾਂ ਤੁਹਾਡੇ ਨਾਲ, ਜੋਤੀ ਨੇ ਦੱਸਿਆ। ਅੱਛਾ ਬੇਟਾ, ਇਹ ਕੌਣ ਨੇ ਵੈਸੇ ਬੇਟਾ? ਰਾਕੇਸ਼ ਨੇ ਸਵਾਲ ਕੀਤਾ। ਇਹੀ ਦੀਦੀ ਨੇ ਲੱਗਣਾ ਏ ਅੰਕਲ, ਇਹਨਾਂ ਨੂੰ ਕੰਮ ਦੀ ਬਹੁਤ ਲੋੜ ਐ। ਬੱਚੇ ਦੀ ਦਵਾਈ ਤੱਕ ਲਈ ਇਹ ਆਪਣੇ ਪੇਕਿਆਂ ਨੂੰ ਕਹਿੰਦੇ ਨੇ, ਜੀਜੂ ਕੋਈ ਕੰਮ ਨਹੀਂ ਕਰਦੇ ਨਾ, ਤਾਂ ਕਰਕੇ ਬਹੁਤ ਮੁਸ਼ਕਿਲ ਐ ਇਹਨਾਂ ਨੂੰ। ਪਲੀਜ਼ ਅੰਕਲ, ਤੁਸੀਂ ਰੱਖ ਲਓ ਇਹਨਾਂ ਨੂੰ, ਜੋਤੀ ਨੇ ਤਰਲੇ ਨਾਲ ਕਿਹਾ। ਚੱਲ ਉਹ ਤਾਂ ਮੈਂ ਰੱਖ ਲੂੰਗਾ ਬੇਟਾ, ਪਰ ਮੈਂ ਇਹਨਾਂ ਨੂੰ ਜਾਣਦਾ ਨਹੀਂ, ਰਾਕੇਸ਼ ਨੇ ਆਪਣੀ ਦੁਵਿਧਾ ਦੱਸੀ। ਅੰਕਲ, ਮੇਰੀ ਗਰੰਟੀ ਐ, ਪਲੀਜ਼ ਮੇਰੇ 'ਤੇ ਅਹਿਸਾਨ ਕਰ ਦਿਓ, ਤੁਹਾਨੂੰ ਬਹੁਤ ਅਸੀਸਾਂ ਲੱਗਣਗੀਆਂ। ਇਹਨਾਂ ਨੂੰ ਰੋਟੀ ਦੇ ਦਿਓ, ਪਰਮਾਤਮਾ ਤੁਹਾਨੂੰ ਵੱਧ ਦਊਗਾ, ਜੋਤੀ ਨੇ ਫੇਰ ਤਰਲਾ ਕੀਤਾ।
ਫਿਰ ਰਾਕੇਸ਼ ਨੇ ਤਕਦੀਰ ਕੋਲੋਂ ਕੁਝ ਜ਼ਰੂਰੀ ਗੱਲਾਂ, ਜਿਵੇਂ ਉਸਦਾ ਨਾਮ, ਪੜ੍ਹਾਈ, ਰਿਹਾਇਸ਼ ਆਦਿ ਬਾਰੇ ਪੁੱਛਿਆ ਅਤੇ ਕੰਮ ਲਈ ਹਾਂ ਕਰ ਦਿੱਤੀ। ਤਕਦੀਰ ਨੂੰ ਅਗਲੇ ਹੀ ਦਿਨ ਕੰਮ ਲਈ ਬੁਲਾਇਆ ਗਿਆ ਸੀ। ਤਨਖਾਹ ਸਿਰਫ 2000 ਰੱਖੀ ਗਈ ਅਤੇ ਨਾਲ ਹੀ ਸਮਾਂ ਅਤੇ ਤਕਦੀਰ ਦੇ ਕੰਮ ਤੇ ਸੁਭਾਅ ਆਦਿ ਨੂੰ ਦੇਖ ਕੇ ਤਨਖਾਹ ਵਧਾਉਣ ਦਾ ਵੀ ਵਾਅਦਾ ਕੀਤਾ ਗਿਆ। ਰਾਕੇਸ਼ ਨੇ ਤਕਦੀਰ ਤੋਂ ਪੁੱਛਿਆ, ਇਹ ਕੌਣ ਸੀ ਬੇਟਾ ਜਿਹੜੀ ਤੁਹਾਡੇ ਨਾਲ ਆਈ ਸੀ, ਫਿਰ ਉਡੀਕ ਕਰਨ ਲਈ ਕਹਿ ਕੇ ਇੱਥੇ ਬਿਠਾ ਕੇ ਚਲੀ ਗਈ? ਵੀਰ ਜੀ, ਉਹ ਮੇਰੀ ਸਿਸਟਰ ਇਨ ਲਾਅ ਹੈ ਜੀ, ਤਕਦੀਰ ਨੇ ਸੰਖੇਪ ਜਿਹਾ ਜਵਾਬ ਦਿੱਤਾ। ਫਿਰ ਦੁਕਾਨ ਮਾਲਕ ਨੇ ਚਾਹ ਮੰਗਵਾ ਲਈ ਅਤੇ ਜੋਤੀ ਤੇ ਦੁਕਾਨ ਮਾਲਕ ਆਪਸ ਵਿੱਚ ਹੋਰ ਗੱਲਾਂ ਕਰਦੇ ਹੋਏ ਚਾਹ ਪੀਣ ਲੱਗ ਪਏ। ਗਗਨ ਉਦੋਂ 2.25 ਸਾਲ ਦਾ ਸੀ। ਉਸ ਦਿਨ ਉਸ ਨੂੰ ਬੁਖਾਰ ਵੀ ਸੀ, ਇਸ ਲਈ ਉਹ ਉਸ ਨੂੰ ਤੰਗ ਵੀ ਕਰ ਰਿਹਾ ਸੀ, ਪਰ ਨਾਜ ਨੂੰ ਕੋਈ ਪਰਵਾਹ ਹੀ ਨਹੀਂ ਸੀ। ਉਸ ਦਾ ਕੋਈ ਅਤਾ ਪਤਾ ਵੀ ਨਹੀਂ ਸੀ ਕਿ ਕਿੱਥੇ ਗਈ, ਕਿੱਥੇ ਨਹੀਂ। ਕਾਫੀ ਦੇਰ ਉਡੀਕ ਕਰਦੇ ਰਹੇ, ਪਰ ਉਹ ਨਾ ਆਈ। ਜੋਤੀ ਨੂੰ ਕੋਈ ਜ਼ਰੂਰੀ ਕੰਮ ਹੋਣ ਕਰਕੇ ਵਾਰ-ਵਾਰ ਘਰੋਂ ਫੋਨ ਆ ਰਹੇ ਸਨ, ਇਸ ਲਈ ਉਹ ਚਲੀ ਗਈ ਅਤੇ ਤਕਦੀਰ ਇਕੱਲੀ ਬੈਠੀ ਨਾਜ ਦੀ ਉਡੀਕ ਕਰਨ ਲੱਗੀ। ਤਕਰੀਬਨ 2-2.5 ਘੰਟੇ ਬਾਅਦ ਉਹ ਵਾਪਸ ਆਈ ਅਤੇ ਆਉਂਦੀ ਹੀ ਬੋਲੀ, ਚੱਲ ਜਲਦੀ ਕਰ, ਘਰ ਚੱਲੀਏ, ਨਹੀਂ ਤੋ ਬਹੁਤ ਡਾਂਟ ਖਾਨੀ ਪੜੇਗੀ ਦੋਨੋਂ ਕੋ ਬੇਬੀ ਸੇ। ਕਿਉਂ ਮੰਮੀ ਮੈਨੂੰ ਕਿਉਂ ਡਾਂਟਣਗੇ, ਮੈਂ ਕੀ ਕੀਤਾ ਹੈ? ਤਕਦੀਰ ਨੇ ਪੁੱਛਿਆ। बरसेंगे, इतनी लेट घर जाओगे तो क्या फूल छिੱਤਰ ही पड़ने हैं? मैंने तो बोल देना है कि तुमने ही लेट किया है, मैंने कुछ नहीं किया, ਨਾਜ ਬੋਲੀ। ਕਿਉਂ, ਤੂੰ ਕਿਉਂ ਨਹੀਂ ਕੀਤਾ ਕੁਛ? 2 ਘੰਟੇ ਤੂੰ ਕਿਤੇ ਬਾਹਰ ਇਕੱਲੀ ਲਾ ਕੇ ਆਈ ਏਂ, ਤੇਰੇ ਕਰਕੇ ਲੇਟ ਹੋਈ ਜਾਂਦੇ ਆਂ, ਅਜੇ ਤੂੰ ਕੁਛ ਕੀਤਾ ਹੀ ਨਹੀਂ, ਤਕਦੀਰ ਨੇ ਉਸ ਨੂੰ ਗੁੱਸੇ ਵਿੱਚ ਕਿਹਾ। ਅਰੇ ਆਪ ਵੀ ਨਾ ਭਾਬੀ, ਚਲੋ ਜਲਦੀ ਅਬ। ਆਪਣੀ ਬੇਇੱਜ਼ਤੀ ਹੁੰਦੀ ਦੇਖ ਕੇ ਨਾਜ ਨੇ ਗੱਲ ਟਾਲਦੀ ਨੇ ਉਸ ਨੂੰ ਬਾਂਹ ਤੋਂ ਫੜਦੀ ਨੇ ਕਿਹਾ, ਬੇਟਾ ਆਰਾਮ ਨਾਲ, ਤੁਸੀਂ ਉਸ ਤੋਂ ਬੱਚਾ ਫੜ ਲਓ, ਉਹ ਆਪ ਉੱਠ ਜਾਣਗੇ। ਏਦਾਂ ਉਹਦੇ ਨਾਲ ਖਿੱਚ ਧੂਹ ਜਿਹੀ ਨਾ ਕਰ, ਬੱਚਾ ਡਿੱਗ ਜੂਗਾ, ਸੱਟ ਲੱਗ ਜਾਊਗੀ, ਐਵੇਂ ਹਾਸੇ ਦਾ ਤਮਾਸ਼ਾ ਹੋ ਜਾਂਦਾ ਹੁੰਦਾ ਏ, ਏਦਾਂ ਨਹੀਂ ਕਰਦੇ ਹੁੰਦੇ ਬੇਟਾ, ਰਾਕੇਸ਼ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿਹਾ।
अरे अंकल, आपको नहीं पता, इनको कुछ नहीं होता, चलो जल्दी। ਨਾਜ਼ ਨੇ ਹੋਰ ਜ਼ੋਰ ਨਾਲ ਉਸਦੀ ਬਾਂਹ ਖਿੱਚਦੇ ਹੋਏ ਪਹਿਲਾਂ ਰਾਕੇਸ਼ ਨੂੰ, ਫਿਰ ਤਕਦੀਰ ਨੂੰ ਕਿਹਾ। ਫਿਰ ਉਹ ਦੋਵੇਂ ਘਰ ਚੱਲ ਪਈਆਂ। ਉਹ ਦੋਵੇਂ ਘਰ ਆ ਗਈਆਂ। ਇਸ ਤੋਂ ਪਹਿਲਾਂ ਕਿ ਸੁਖਵੰਤ ਕੌਰ ਕੋਈ ਗੱਲ ਪੁੱਛਦੀ ਤਾਂ ਗੁਰਨਾਜ਼ ਨੇ ਪਹਿਲਾਂ ਹੀ ਮੌਕਾ ਸੰਭਾਲਦੇ ਹੋਏ ਕਿਹਾ, थक गई बेबी मैं तो इसके मालक की शॉप पे बैठे बैठे बोर भी हुई बहुत, ऊपर से बेकार सी चाय पिला दी उस खड़ूस से बंदे ने। मंगवा कर बंदा काफ़ी मंगवावे, कोल्ड ड्रिंक मंगवावे, बेकार सी चाय मंगवा दी। कंजूस मक्खी चूस कहीं का। मेरे को तो लगता है सैलरी भी नहीं देगा वो ठीक तरह से, जैसे उसके तेवर हैं बेबी। बाजार की चाय ऐसी ही हुआ करती है, तेरे को कुछ मिलदा नहीं है, जाके बना लिया चाय, ਨਾਲੇ हमको भी पिला दी ਘੁੱਟ ਘੁੱਟ। ਸੁਖਵੰਤ ਕੌਰ ਨੇ ਨਾਲ ਹੀ ਜਵਾਬ ਦਿੱਤਾ। ਤੂੰ ਦੱਸ ਅਬ ਕਿਆ ਬਣਿਆ ਤੇਰੇ ਕਾਮ ਕਾ, ਮਿਲੇਗੀ ਨੌਕਰੀ ਕਿ ਨਹੀਂ? ਤਨਖਾਹ ਕਿਤਨੀ ਦੱਸੀ ਹੈ ਉਸਨੇ? ਕਿਸ ਚੀਜ਼ ਕੀ ਦੁਕਾਨ ਹੈ? ਕੰਮ ਕਿਆ ਕਰਨਾ ਪੜੇਗਾ ਤੈਨੂੰ? ਸੁਖਵੰਤ ਕੌਰ ਨੇ ਤਕਦੀਰ ਨੂੰ ਸਵਾਲ ਕੀਤੇ। ਲੈਸਾਂ ਦੀ ਦੁਕਾਨ ਹੈ ਮੰਮੀ ਜੀ, ਜੋ ਵੀ ਕੰਮ ਕਰਨ ਲਈ ਕਹਿਣਗੇ ਕਰਨਾ ਪੈਣਾ ਏ। ਹੋਰ ਕੁੜੀ ਜਾਂ ਮੁੰਡਾ ਨਹੀਂ ਅਜੇ ਉਹਨਾਂ ਕੋਲ, ਤਾਂ ਕਰਕੇ, ਤਕਦੀਰ ਨੇ ਦੱਸਿਆ। ਤਨਖਾਹ ਤੂੰ ਪੁੱਛ ਲੈਣੀ ਸੀ, ਸੁਖਵੰਤ ਕੌਰ ਨੇ ਫਿਰ ਪੁੱਛਿਆ। 1500 ਦੇਣਗੇ ਪਹਿਲਾਂ, ਫੇਰ ਜਿਵੇਂ ਜਿਵੇਂ ਕੰਮ ਕਰੂੰਗੀ ਕਹਿੰਦੇ ਫੇਰ ਉਵੇਂ ਉਵੇਂ ਹੀ ਵਧਾ ਦੇਵਾਂਗੇ, ਤਕਦੀਰ ਨੇ ਦੱਸਿਆ। ਇਤਨੀ ਘੱਟ ਤਨਖਾਹ ਮੇਂ ਗੁਜ਼ਾਰਾ ਕੈਸੇ ਹੋਊਗਾ? ਸੁਖਵੰਤ ਕੌਰ ਨੇ ਪੁੱਛਿਆ। ਜਿਵੇਂ ਵਿਹਲੇ ਬਹਿ ਕੇ ਹੁੰਦਾ ਸੀ, ਉਵੇਂ ਹੀ ਹੁਣ ਹੋ ਜਿਆ ਕਰੂਗਾ, ਤਕਦੀਰ ਨੇ ਕੋਰਾ ਕਰਾਰਾ ਜਵਾਬ ਦਿੱਤਾ। ਮੈਂ ਤੋ ਕਹਿ ਰਹੀ ਥੀ ਕਿ ਪਹਿਲੇ ਜੋ ਮੇਰੇ ਸੇ ਉਹ ਲੈ ਕੇ ਗਿਆ ਹੋਇਆ ਏ ਫੜ ਕੇ, ਤੂੰ ਮੈਨੂੰ ਉਹ ਮੋੜ ਦੇਂਗੀ। ਪਰ ਇਤਨੀ ਸੀ ਤਨਖਾਹ ਮੇਂ ਸੇ ਤੂੰ ਕੈਸੇ ਮੋੜੇਂਗੀ ਇਤਨੇ ਪੈਸੇ? ਸੁਖਵੰਤ ਕੌਰ ਨੇ ਆਪਣੇ ਇਰਾਦੇ ਦੱਸੇ। ਜਿਹੜੇ ਪੈਸੇ ਤੁਹਾਡਾ ਮੁੰਡਾ ਤੁਹਾਡੇ ਤੋਂ ਲੈ ਕੇ ਜਾਂਦਾ ਏ, ਉਹ ਤੁਸੀਂ ਉਹਦੇ ਤੋਂ ਹੀ ਵਾਪਸ ਲਿਓ। ਮੈਂ ਤੁਹਾਨੂੰ ਉਹ ਪੈਸੇ ਨਹੀਂ ਮੋੜਨੇ। ਬਾਕੀ ਰਹੀ ਗੱਲ ਗੁਜ਼ਾਰੇ ਦੀ, ਉਹ ਜਿਵੇਂ ਪਹਿਲਾਂ ਮੇਰੇ ਘਰ ਦੇ ਦੇ ਜਾਂਦੇ ਸੀ, ਹੁਣ ਵੀ ਦੇ ਜਾਇਆ ਕਰਨਗੇ, ਤਕਦੀਰ ਨੇ ਦੋ ਟੁੱਕ ਜਵਾਬ ਦਿੱਤਾ। ਲੈ ਤੂੰ तो अभी गई भी नहीं काम करने, एक भी दिन, अभी से ਜ਼ੁਬਾਨ ਚਲਾਨੀ ਸ਼ੁਰੂ ਕਰ ਦੀ ਤੂਨੇ ਤੋ, ਸੁਖਵੰਤ ਕੌਰ ਨੇ ਖਿਝਦੀ ਨੇ ਕਿਹਾ।
ਤੂੰ ਕਿਉਂ ਇਹਨੂੰ ਕਹੀ ਜਾਂਦੀ ਏਂ ਭਲਾ? ਉਹਦਾ ਹਿਸਾਬ ਉਹਦੇ ਨਾਲ ਰੱਖਿਆ ਕਰ, ਇਹਦਾ ਇਹਦੇ ਨਾਲ। ਕਿਰਪਾਲ ਸਿੰਘ ਨੇ ਉਹਨਾਂ ਦੀਆਂ ਗੱਲਾਂ ਸੁਣ ਕੇ ਸੁਖਵੰਤ ਕੌਰ ਨੂੰ ਜਵਾਬ ਦਿੱਤਾ। ਚੰਗਾ ਚੱਲ ਚੰਗਾ ਯਾਰ, ਤੈਨੂੰ ਤਾਂ ਇਹਦੀ ਹੀ ਮੇਰ ਕਰਨੀ ਆਉਂਦੀ ਏ ਹੁਣ। ਪਤਾ ਨਹੀਂ ਕੀ ਕਰ ਦਿਆ ਇਹਨੇ ਤੇਰੇ ਕੋ, ਸਾਲੀ ਅਪਨ ਕੀ ਕੋਈ ਇੱਜ਼ਤ ਹੀ ਨਹੀਂ ਇਸ ਘਰ 'ਚ। ਸੁਖਵੰਤ ਕੌਰ ਨੇ ਗੁੱਸੇ ਹੁੰਦੇ ਹੋਏ ਕਿਰਪਾਲ ਸਿੰਘ ਨੂੰ ਕਿਹਾ। ਤਕਦੀਰ ਉਹਨਾਂ ਦੀ ਗੱਲ ਵੱਧਦੀ ਦੇਖ ਕੇ ਆਪਣੇ ਕਮਰੇ ਵਿੱਚ ਆ ਗਈ ਅਤੇ ਕੱਲ੍ਹ ਕੰਮ 'ਤੇ ਜਾਣ ਦੀ ਤਿਆਰੀ ਕਰਨ ਲੱਗ ਪਈ। ਅਗਲੇ ਦਿਨ ਉਹ ਜਲਦੀ ਉੱਠ ਕੇ ਕੰਮ ਕਰਕੇ ਤਿਆਰ ਹੋ ਗਈ ਅਤੇ ਗਗਨ ਨੂੰ ਵੀ ਤਿਆਰ ਕਰ ਲਿਆ। ਜਾਂਦੀ ਹੋਈ ਉਹ ਉਸ ਨੂੰ ਆਪਣੇ ਨਾਲ ਹੀ ਲੈ ਗਈ ਅਤੇ ਗਲੀ ਦੇ ਮੋੜ 'ਤੇ ਬਣੇ ਆਂਗਨਵਾੜੀ ਸੈਂਟਰ ਵਿੱਚ ਛੱਡ ਗਈ। ਉੱਥੇ ਦੁਪਹਿਰ ਨੂੰ ਉਸਦੇ ਸਹੁਰੇ ਨੇ ਉਸ ਨੂੰ ਲੈ ਕੇ ਜਾਣਾ ਸੀ। ਇਹ ਉਸਨੇ ਆਪਣੇ ਆਪ ਤਕਦੀਰ ਨੂੰ ਕਹਿ ਦਿੱਤਾ ਸੀ। ਤਕਦੀਰ ਗਗਨ ਵੱਲੋਂ ਬੇਫਿਕਰ ਹੋ ਕੇ ਦੁਕਾਨ 'ਤੇ ਪਹੁੰਚ ਗਈ। ਪਹਿਲੇ ਹੀ ਦਿਨ ਉਸਨੇ ਪੂਰਾ ਕੰਮ ਸੰਭਾਲ ਲਿਆ। ਜਿਵੇਂ-ਜਿਵੇਂ ਜੋ ਵੀ ਕੰਮ ਤਕਦੀਰ ਨੂੰ ਰਾਕੇਸ਼ ਨੇ ਕਰਨ ਲਈ ਕਿਹਾ, ਉਸਨੇ ਪੂਰੀ ਮਿਹਨਤ ਅਤੇ ਲਗਨ ਨਾਲ ਕੀਤਾ। ਤਕਦੀਰ ਨੂੰ ਉੱਥੇ ਗਾਹਕਾਂ ਨਾਲ ਗੱਲਬਾਤ ਕਰਨੀ, ਉਹਨਾਂ ਦੀ ਮੰਗ ਅਨੁਸਾਰ ਸਹੀ ਢੰਗ ਨਾਲ ਕੱਪੜਿਆਂ ਨਾਲ ਮਿਲਦੀਆਂ ਲੈਸਾਂ, ਬਟਨ, ਚੁੰਨੀਆਂ ਲਈ ਗੋਟੇ, ਟਿਸ਼ੂ, ਪਾਈਪਿੰਗ ਆਦਿ ਮਿਲਾ ਕੇ ਦੇਣਾ ਅਤੇ ਅਕਾਊਂਟੈਂਟ ਵਾਲੇ ਕੰਮ ਕਰਨ ਲਈ ਕਿਹਾ ਗਿਆ ਸੀ। ਨਵੇਂ ਆਏ ਸਮਾਨ ਨੂੰ ਵੀ ਉਹ ਜਗ੍ਹਾ ਬਣਾ ਕੇ ਸਲੀਕੇ ਨਾਲ ਸ਼ੈਲਫਾਂ ਅਤੇ ਰੈਕਾਂ ਉੱਤੇ ਸਜਾ ਕੇ ਰੱਖਦੀ ਸੀ। ਇੱਕ ਮਹੀਨਾ ਉਸਨੇ ਪੂਰੀ ਮਿਹਨਤ ਕੀਤੀ ਅਤੇ ਉਸਨੂੰ ਤਨਖਾਹ 15,000 ਦੀ ਬਜਾਏ 2,000 ਮਿਲੀ। ਖੈਰ, ਗੁਰਦੁਆਰਾ ਸਾਹਿਬ ਦਸਵੰਧ ਚੜ੍ਹਾਉਣ ਤੋਂ ਬਾਅਦ ਬਾਕੀ ਪੈਸਿਆਂ ਦਾ ਉਹ ਥੋੜ੍ਹਾ ਜਿਹਾ ਰਾਸ਼ਨ ਦਾ ਸਮਾਨ ਘਰ ਲੈ ਗਈ। ਮਾਲਕ ਨੂੰ ਉਸਦੇ ਕੰਮ ਅਤੇ ਉਸਦੀ ਜ਼ਿੰਮੇਵਾਰੀ ਚੁੱਕਣ ਦੀ ਕਾਬਲੀਅਤ 'ਤੇ ਪੂਰਾ ਯਕੀਨ ਹੋ ਗਿਆ ਸੀ। ਉਹ ਉਸਨੂੰ ਬੇਟਾ ਬੇਟਾ ਕਰਦਾ ਰਹਿੰਦਾ ਅਤੇ ਤਕਦੀਰ ਉਸਨੂੰ ਕਦੇ ਵੀ ਵੀਰ ਜੀ ਤੋਂ ਬਿਨਾਂ ਨਾ ਬੋਲਦੀ। ਦਿਨ ਬੀਤਦੇ ਗਏ ਅਤੇ 2 ਮਹੀਨੇ ਬੀਤ ਜਾਣ ਤੋਂ ਬਾਅਦ ਤਕਦੀਰ ਨੂੰ ਸਿੱਧੀ 3000 ਤਨਖਾਹ ਮਿਲਣ ਲੱਗ ਪਈ। ਸਾਰੇ ਆਲੇ ਦੁਆਲੇ ਦੇ ਦੁਕਾਨਾਂ ਵਾਲੇ ਮਾਲਕ ਵੀ ਉਸ ਦੀ ਮਿਹਨਤ ਦੀਆਂ ਸਿਫਤਾਂ ਕਰਦੇ ਨਾ ਥੱਕਦੇ। ਬਾਜ਼ਾਰ ਵਿੱਚ ਹੋਰ ਵੀ ਬਹੁਤ ਕੁੜੀਆਂ ਕੰਮ ਕਰਦੀਆਂ ਸਨ। ਉਹਨਾਂ ਨੂੰ ਬਹੁਤ ਬਹੁਤ ਸਮਾਂ ਹੋ ਗਿਆ ਸੀ ਕੰਮ ਕਰਦਿਆਂ, ਪਰ ਤਕਦੀਰ ਵਰਗੀ ਮਿਹਨਤੀ ਅਤੇ ਕਾਬਲ ਕੁੜੀ ਕਿਸੇ ਨੇ ਨਹੀਂ ਦੇਖੀ ਸੀ।
ਉਸ ਨੂੰ ਅੱਜ ਤੱਕ ਉਸ ਦੇ ਗੁਣਾਂ ਕਰਕੇ ਬਾਜ਼ਾਰ ਵਿੱਚ ਲੰਘਦੀ ਨੂੰ ਸਾਰੇ ਬੇਟੇ ਤੋਂ ਬਿਨਾਂ ਨਹੀਂ ਬੋਲਦੇ। ਹਰ ਮੁੰਡਾ ਕੁੜੀ ਉਸ ਨੂੰ ਅੱਜ ਵੀ ਸਤਿ ਸ੍ਰੀ ਅਕਾਲ ਮੈਡਮ ਕਹਿ ਕੇ ਬੁਲਾਉਂਦਾ ਹੈ। ਉਸਦੇ ਮਿਲਾਪੜੇ ਸੁਭਾਅ ਕਰਕੇ ਉਹ ਹੁਣ ਵੀ ਹਰਮਨ ਪਿਆਰੀ ਹੈ। ਉਸ ਤੋਂ ਪਹਿਲਾਂ ਜਾਂ ਬਾਅਦ ਵਿੱਚ ਕੋਈ ਵੀ ਅਜਿਹੀ ਲੜਕੀ ਬਾਜ਼ਾਰ ਵਿੱਚ ਕੰਮ ਕਰਨ ਲਈ ਨਹੀਂ ਆਈ ਜਿਸ ਦੀ ਤਨਖਾਹ ਹਰ ਮਹੀਨੇ ਵਧੀ ਹੋਵੇ। ਦੋਸਤੋ, ਇਹ ਮੈਂ ਵਡਿਆਈ ਨਹੀਂ ਕਰ ਰਹੀ, ਸਗੋਂ ਇਹ ਸੱਚ ਹੈ। ਅੱਜ ਵੀ ਮੇਰੀ ਇੱਜ਼ਤ ਖੰਨੇ ਦੀ ਚਾਂਦਲਾ ਮਾਰਕੀਟ ਵਿੱਚ ਉਸੇ ਤਰ੍ਹਾਂ ਹੁੰਦੀ ਹੈ। ਅੱਜ ਵੀ ਮੈਨੂੰ ਉੱਥੇ ਜਾ ਕੇ ਮਾਣ ਮਹਿਸੂਸ ਹੁੰਦਾ ਹੈ ਅਤੇ ਬਹੁਤ ਵਾਰੀ ਉੱਥੋਂ ਲੰਘਦੀ ਹੋਈ ਮੈਂ ਉਸ ਮਾੜੇ ਸਮੇਂ ਨੂੰ ਯਾਦ ਕਰਕੇ ਰੋਈ ਵੀ ਹਾਂ। ਉੱਥੇ ਅੱਜ ਵੀ ਸਾਰੇ ਮੇਰੇ ਨਾਮ ਤੇ ਮੇਰੇ ਕੰਮ ਤੋਂ ਮੈਨੂੰ ਜਾਣਦੇ ਨੇ। ਇੱਜ਼ਤ ਕਰਵਾਉਣਾ ਬਣਾਉਣਾ ਇਨਸਾਨ ਦੇ ਆਪਣੇ ਹੱਥ ਹੁੰਦਾ ਹੈ, ਜੋ ਤਕਦੀਰ ਨੂੰ ਬਾਖੂਬੀ ਪਤਾ ਸੀ। ਉਹ ਹਰ ਕਿਸੇ ਦੀ ਇੱਜ਼ਤ ਕਰਦੀ ਸੀ ਅਤੇ ਰਾਕੇਸ਼ ਜਿਸ ਵੀ ਕਿਸੇ ਦੁਕਾਨ 'ਤੇ ਉਸਨੂੰ ਭੇਜਦਾ ਤਾਂ ਉਸਨੂੰ ਰਾਜੂ ਦੀ ਭੈਣ ਕਹਿ ਕੇ ਬੁਲਾਇਆ ਜਾਂਦਾ। ਮੁੱਢਲੇ 2 ਮਹੀਨਿਆਂ ਵਿੱਚ ਹੀ ਤਕਦੀਰ ਦੀ ਦੁਕਾਨ 'ਤੇ ਆਉਣ ਵਾਲੀਆਂ ਸਾਰੀਆਂ ਜਨਾਨੀਆਂ, ਚਾਹੇ ਉਹ ਕੋਈ ਬੁਟੀਕ ਵਾਲੀਆਂ ਹੁੰਦੀਆਂ ਜਾਂ ਫਿਰ ਆਮ ਘਰੇਲੂ ਔਰਤਾਂ, ਕਾਲਜ ਪੜ੍ਹਦੀਆਂ ਕੁੜੀਆਂ ਹੁੰਦੀਆਂ ਜਾਂ ਸਿਲਾਈ ਕਢਾਈ ਦੇ ਕੋਰਸ ਵਾਲੀਆਂ ਕੁੜੀਆਂ, ਜਾਂ ਫਿਰ ਉਹਨਾਂ ਸਭ ਨਾਲ ਆਉਣ ਵਾਲੇ ਉਹਨਾਂ ਦੇ ਭਰਾ, ਪਤੀ, ਪਿਤਾ ਜਾਂ ਦੋਸਤ ਹੀ ਕਿਉਂ ਨਾ ਹੁੰਦੇ, ਤਕਦੀਰ ਸਭ ਨੂੰ ਦੀਦੀ ਤੇ ਵੀਰ ਜੀ, ਛੋਟੀਆਂ ਕੁੜੀਆਂ ਨੂੰ ਬੇਟਾ ਜਾਂ ਰਾਜੇ ਕਹਿ ਕੇ ਬੁਲਾਉਂਦੀ। ਉਹ ਸਭ ਨਾਲ ਪਿਆਰ ਨਾਲ ਬੋਲਦੀ, ਇਸ ਲਈ ਸਾਰੇ ਉਸ ਦੀ ਇੱਜ਼ਤ ਕਰਦੇ। ਕੁੜੀਆਂ ਕੀ ਤੇ ਔਰਤਾਂ ਕੀ, ਸਭ ਉਸਨੂੰ ਦੀਦੀ ਕਹਿ ਕੇ ਬੁਲਾਉਂਦੀਆਂ। ਉਸਦੀ ਸਭ ਨਾਲ ਬਣਦੀ ਸੀ। ਹੌਲੀ-ਹੌਲੀ ਤਾਂ ਇਹ ਹਿਸਾਬ ਹੋ ਗਿਆ ਕਿ ਗਾਹਕਾਂ ਨੂੰ ਉਸਦੀ ਮਿਲਾ ਕੇ ਦਿੱਤੀ ਲੈਸ ਹੀ ਪਸੰਦ ਆਉਂਦੀ। ਔਰ ਰਾਕੇਸ਼ ਨੂੰ ਕਹਿ ਦਿੰਦੇ, ਵੀਰ ਜੀ ਤੁਸੀਂ ਤਕਦੀਰ ਨੂੰ ਕਹਿ ਦੇਵੋ, ਉਹ ਪਹਿਲਾਂ ਸਾਨੂੰ ਸਮਾਨ ਦੇ ਕੇ ਤੋਰ ਦੇਵੇ, ਅਸੀਂ ਉਹਦੇ ਤੋਂ ਹੀ ਲੈਸ ਮੈਚ ਕਰਵਾਉਣੀ ਹੈ। ਹੋਰ ਤਾਂ ਹੋਰ, ਹੁਣ ਤਾਂ ਰਾਕੇਸ਼ ਵੀ ਇਹ ਕਹਿਣ ਲੱਗ ਗਿਆ ਸੀ ਕਿ ਤਕਦੀਰ ਦੇ ਭਾਗਾਂ ਨੂੰ ਹੀ ਉਸਦੀ ਨਵੀਂ ਕੀਤੀ ਦੁਕਾਨ ਇੰਨੀ ਚੱਲਣ ਲੱਗ ਪਈ ਹੈ।
ਜਿਹੜੀ ਦੁਕਾਨ 'ਤੇ 6 ਮਹੀਨੇ ਕੋਈ ਕੋਈ ਗਾਹਕ ਹੀ ਆਉਂਦਾ ਸੀ, ਉਹੀ ਦੁਕਾਨ 'ਤੇ ਤਕਦੀਰ ਦੇ ਆਉਣ ਤੋਂ ਬਾਅਦ ਭੀੜ ਲੱਗਣ ਲੱਗ ਪਈ ਸੀ। ਖੈਰ, ਚੰਗਾ ਸਮਾਂ ਬਹੁਤਾ ਸਮਾਂ ਨਹੀਂ ਰਿਹਾ ਕਰਦਾ, ਇਹੀ ਤਕਦੀਰ ਨਾਲ ਵੀ ਹੋਣਾ ਲਾਜ਼ਮੀ ਸੀ। ਪਰ ਦੇਖਦੇ ਹਾਂ ਤਕਦੀਰ ਦਾ ਚੰਗਾ ਸਮਾਂ ਕਿੰਨਾ ਕੁ ਚਿਰ ਚੱਲਦਾ ਹੈ। ਦਿਨ ਲੰਘਣ ਲੱਗੇ ਅਤੇ ਇੱਕ ਮਹੀਨਾ ਹੋਰ ਬੀਤ ਗਿਆ। ਇਸ ਮਹੀਨੇ ਦੀ ਤਨਖਾਹ ਜਦੋਂ ਮਿਲੀ ਤਾਂ 3500 ਭਾਵ 500 ਰੁਪਏ ਦਾ ਹੋਰ ਇਜ਼ਾਫਾ ਤਕਦੀਰ ਨੂੰ ਮਿਲਿਆ। ਤਕਦੀਰ ਬਹੁਤ ਖੁਸ਼ ਸੀ। ਰੱਖੜੀ ਦਾ ਤਿਉਹਾਰ ਆਇਆ ਅਤੇ ਦੁਕਾਨ 'ਤੇ ਭੀੜ ਹੋਰ ਵਧਣ ਲੱਗ ਪਈ। ਤਕਦੀਰ ਨੂੰ ਹੋਰ ਜ਼ਿਆਦਾ ਕੰਮ ਵੱਧ ਗਿਆ। ਹੁਣ ਗਾਹਕਾਂ ਨੂੰ ਸੰਭਾਲ ਪਾਉਣਾ ਤਕਦੀਰ ਅਤੇ ਉਸਦੇ ਵੀਰ ਜੀ ਦੇ ਵੱਸ ਦੀ ਗੱਲ ਨਹੀਂ ਸੀ ਰਹੀ। ਇਸ ਲਈ ਰਾਕੇਸ਼ ਨੇ ਤਕਦੀਰ ਨਾਲ ਸਲਾਹ ਕੀਤੀ, ਬੇਟਾ, ਮੈਨੂੰ ਲੱਗਦਾ ਏ ਆਪਾਂ ਨੂੰ ਹੁਣ ਕੋਈ ਕੁੜੀ ਰੱਖ ਲੈਣੀ ਚਾਹੀਦੀ ਹੈ। ਤੇਰਾ ਕੀ ਵਿਚਾਰ ਹੈ? ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗੇ ਵੀਰ ਜੀ, ਤਕਦੀਰ ਨੇ ਜਵਾਬ ਦਿੱਤਾ। ਕੰਮ ਨੂੰ ਦੇਖ ਕੇ ਤਾਂ ਲੱਗਦਾ ਏ ਕਿ ਹੁਣ ਆਪਣੇ ਦੋਹਾਂ ਦੇ ਵੱਸ ਦੀ ਗੱਲ ਨਹੀਂ, ਆਪਾਂ ਨੂੰ ਇੱਕ ਹੋਰ ਵਰਕਰ ਦੀ ਲੋੜ ਹੈ। ਪਰ ਰਾਕੇਸ਼ ਨੇ ਆਪਣੀ ਗੱਲ ਅੱਧ ਵਿਚਕਾਰ ਹੀ ਛੱਡ ਦਿੱਤੀ। ਪਰ ਕੀ ਵੀਰ ਜੀ, ਕੋਈ ਗੱਲ ਹੈ ਤਾਂ ਦੱਸੋ। ਵੀਰ ਜੀ, ਪੈਸਿਆਂ ਨੂੰ ਛੱਡ ਕੇ ਤੁਸੀਂ ਭਾਵੇਂ ਜਾਨ ਵੀ ਮੰਗ ਲਓ, ਮੈਂ ਦੇ ਦਿਉਂਗੀ, ਕਿਉਂਕਿ ਤੁਸੀਂ ਮੈਨੂੰ ਰਿਜ਼ਕ ਦੇ ਕੇ ਮੇਰੇ ਤੇ ਮੇਰੇ ਬੱਚੇ 'ਤੇ ਬਹੁਤ ਵੱਡਾ ਅਹਿਸਾਨ ਕੀਤਾ ਏ, ਸ਼ਾਇਦ ਐਡਾ ਵੱਡਾ ਕਿ ਮੇਰੇ ਤੋਂ ਇਸ ਜਨਮ ਤਾਂ ਨਹੀਂ ਉਤਾਰ ਹੋਣਾ ਸ਼ਾਇਦ, ਤਕਦੀਰ ਨੇ ਕਿਹਾ। ਨਾ ਨਾ ਬੇਟਾ, ਇਵੇਂ ਨਹੀਂ ਕਹੀਦਾ ਹੁੰਦਾ, ਅਹਿਸਾਨ ਵਾਲੀ ਤਾਂ ਕਿਹੜੀ ਗੱਲ ਹੈ ਭਲਾ, ਰਾਕੇਸ਼ ਨੇ ਕਿਹਾ। ਫਿਰ ਹੋਰ ਕਿਹੜੀ ਗੱਲ ਹੈ ਵੀਰ ਜੀ? ਤਕਦੀਰ ਨੇ ਦੁਬਾਰਾ ਪੁੱਛਿਆ। ਬੇਟਾ, ਮੈਨੂੰ ਇਹ ਵੀ ਆਪਾਂ ਤਨਖਾਹ ਕਿਵੇਂ ਕੱਢਿਆ ਕਰਾਂਗੇ? ਖਰਚਿਆਂ ਦਾ ਵੀ ਤੈਨੂੰ ਪਤਾ ਹੀ ਹੈ, ਵਪਾਰੀਆਂ ਨੂੰ ਵੀ ਹਫ਼ਤੇ ਬਾਅਦ ਪੈਸੇ ਦਿੰਦੇ ਹਾਂ ਆਪਾਂ, ਰਾਕੇਸ਼ ਨੇ ਆਪਣੀ ਦੁਵਿਧਾ ਜ਼ਾਹਰ ਕੀਤੀ। ਕੋਈ ਨਾ ਵੀਰ ਜੀ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ, ਆਪਣੇ ਆਪ ਨਿਕਲ ਜਿਆ ਕਰੂ ਤਨਖਾਹ ਵੀ, ਤਕਦੀਰ ਨੇ ਦਿਲਾਸਾ ਦਿੱਤਾ। ਜੇ ਤੈਨੂੰ ਠੀਕ ਲੱਗਦਾ ਏ ਤਾਂ ਫਿਰ ਠੀਕ ਹੈ, ਰਾਕੇਸ਼ ਨੇ ਕਿਹਾ। ਉਹ ਗੱਲਾਂ ਹੀ ਕਰ ਰਹੇ ਸੀ ਕਿ ਕੋਈ ਗਾਹਕ ਆ ਗਿਆ। ਉਹਨਾਂ ਦੀ ਗੱਲ ਵਿਚਕਾਰ ਹੀ ਰਹਿ ਗਈ। ਫਿਰ ਉਹਨਾਂ ਦੁਬਾਰਾ ਗੱਲ ਕਰਨ ਦਾ ਸਮਾਂ ਨਾ ਲੱਗਿਆ। ਸ਼ਾਮ ਨੂੰ ਜਾਣ ਸਮੇਂ ਜਦੋਂ ਤਕਦੀਰ ਨੇ ਵੀਰ ਜੀ ਨੂੰ ਕਿਹਾ, ਵੀਰ ਜੀ, ਤੁਸੀਂ ਕੁੜੀ ਰੱਖਣ ਨੂੰ ਰਹਿਣ ਦਿਓ, ਮੇਰੇ ਖਿਆਲ ਵਿੱਚ ਤੁਸੀਂ ਇੱਕ ਵਾਰ ਭਾਬੀ ਜੀ ਨਾਲ ਗੱਲ ਕਰੋ।
ਉਹ ਵੀ ਘਰ ਵਿਹਲੇ ਹੀ ਰਹਿੰਦੇ ਨੇ, ਇਕੱਲੇ ਬੋਰ ਵੀ ਹੁੰਦੇ ਰਹਿੰਦੇ ਨੇ। ਜਿਹੜੀਆਂ ਤੁਹਾਡੇ ਮੰਮੀ ਜੀ ਨਾਲ ਗੱਲਾਂ ਹੁੰਦੀਆਂ ਨੇ ਉਹਨਾਂ ਦੀਆਂ, ਉਹ ਵੀ ਉਹਨਾਂ ਬਾਰੇ ਸੋਚ ਕੇ ਪਾਗਲਾਂ ਵਾਂਗ ਰੋਂਦੇ ਰਹਿੰਦੇ ਨੇ। ਤੁਸੀਂ ਪੁੱਛੋ, ਜੇ ਉਹ ਹੀ ਇੱਥੇ ਆ ਜਾਇਆ ਕਰਨ ਤਾਂ ਸਭ ਤੋਂ ਵਧੀਆ। ਇਹ ਗੱਲ ਤਾਂ ਜਮਾਂ ਹੀ ਲਾਜਵਾਬ ਕਰਤੀ ਤੂੰ। ਮੈਨੂੰ ਇਹ ਗੱਲ ਕਿਉਂ ਨਹੀਂ ਦਿਮਾਗ ਵਿੱਚ ਆਈ? ਜੇ ਸਰਿਤਾ ਆ ਗਈ ਫੇਰ ਤਾਂ ਸਭ ਟੈਨਸ਼ਨਾਂ ਹੀ ਮੁੱਕ ਜਾਣੀਆਂ ਨੇ ਆਪਣੀਆਂ। ਚੱਲ ਮੈਂ ਕਰਦਾਂ ਗੱਲ, ਜੇ ਟਿਊਸ਼ਨਾਂ ਘੱਟ ਆਉਂਦੀਆਂ ਹੋਈਆਂ ਫੇਰ ਤਾਂ ਉਹਨੇ ਮੰਨ ਜਾਣਾ ਏ, ਨਹੀਂ ਫੇਰ ਜੋਤੀ ਤਾਂ ਕਿਤੇ ਗਈ ਹੀ ਨਹੀਂ, ਰਾਕੇਸ਼ ਨੇ ਕਿਹਾ। ਜੋਤੀ ਕਿਤੇ ਨਹੀਂ ਗਈ ਮਤਲਬ? ਤਕਦੀਰ ਨੇ ਸਵਾਲ ਕੀਤਾ। ਮੇਰੇ ਕਹਿਣ ਦਾ ਮਤਲਬ ਹੈ ਵੀ ਜੋਤੀ ਨੂੰ ਪੁੱਛ ਲਵਾਂਗੇ ਆਪਾਂ ਇੱਥੇ ਕੰਮ ਕਰਨ ਲਈ। ਉਹਨੂੰ ਤੂੰ ਵੀ ਤੇ ਮੈਂ ਵੀ ਚੰਗੀ ਤਰ੍ਹਾਂ ਜਾਣਦੇ ਹਾਂ, ਭਰੋਸੇਮੰਦ ਕੁੜੀ ਹੈ, ਸਾਊ ਵੀ ਹੈ। ਬਾਕੀ ਰਹੀ ਗੱਲ ਕੰਮ ਦੀ, ਉਹ ਜਿਹੜਾ ਕਰੂਗੀ ਉਹੀ ਬਹੁਤ ਹੈ। ਜਿੰਨਾ ਆਇਆ ਠੀਕ ਹੈ, ਨਹੀਂ ਫੇਰ ਤੂੰ ਤਾਂ ਸਿਖਾ ਹੀ ਦੇਣਾ ਏ, ਮੈਨੂੰ ਤੇਰੇ 'ਤੇ ਭਰੋਸਾ ਏ, ਰਾਕੇਸ਼ ਨੇ ਦੱਸਿਆ। ਚਲੋ ਠੀਕ ਹੈ, ਟਾਈਮ ਬਹੁਤ ਹੋ ਗਿਆ, ਹੁਣ ਮੈਂ ਚਲਦੀ ਹਾਂ। ਹਨੇਰਾ ਹੋ ਜਾਂਦਾ ਹੈ ਮੈਨੂੰ ਘਰ ਜਾਂਦੇ ਜਾਂਦੇ। ਤੁਹਾਨੂੰ ਪਤਾ ਹੀ ਹੈ ਫੇਰ ਜੇ ਟਾਈਮ ਨਾਲ ਘਰੇ ਨਾ ਪਹੁੰਚੇ ਤਾਂ ਮਹਾਭਾਰਤ ਛਿੜ ਜਾਂਦੀ ਹੈ, ਤਕਦੀਰ ਨੇ ਕਿਹਾ। ਤਕਦੀਰ ਘਰ ਚਲੀ ਗਈ ਅਤੇ ਰਾਕੇਸ਼ 9 ਵਜੇ ਜਦੋਂ ਘਰ ਗਿਆ ਤਾਂ ਉਸਨੇ ਰੋਟੀ ਖਾਣ ਸਮੇਂ ਸਰਿਤਾ ਨਾਲ ਗੱਲ ਕੀਤੀ, ਪਰ ਸਰਿਤਾ ਨੇ ਜਵਾਬ ਦੇ ਦਿੱਤਾ ਕਿਉਂਕਿ ਹੁਣ ਉਸ ਕੋਲ ਟਿਊਸ਼ਨਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਸਨ ਅਤੇ ਦਿਨੋਂ ਦਿਨ ਹੁਣ ਟਿਊਸ਼ਨਾਂ ਦੀ ਗਿਣਤੀ ਵੱਧਦੀ ਹੀ ਜਾਣੀ ਸੀ। ਸਰਿਤਾ ਭਾਂਬਰੀ ਭਾਵ ਰਾਕੇਸ਼ ਭਾਂਬਰੀ ਦੀ ਪਤਨੀ, ਜੋ ਕਿ ਰਾਕੇਸ਼ ਵਾਂਗ ਹੀ ਬਹੁਤ ਜ਼ਿਆਦਾ ਪੜ੍ਹੀ ਹੋਈ ਸੀ ਅਤੇ ਘਰ ਵਿੱਚ ਹੀ ਟਿਊਸ਼ਨਾਂ ਪੜ੍ਹਾਇਆ ਕਰਦੀ ਸੀ। ਅਗਲੇ ਦਿਨ ਤਕਦੀਰ ਹਰ ਰੋਜ਼ ਦੀ ਤਰ੍ਹਾਂ ਰਾਕੇਸ਼ ਤੋਂ ਪਹਿਲਾਂ ਹੀ ਦੁਕਾਨ 'ਤੇ ਪਹੁੰਚ ਗਈ ਅਤੇ ਝਾੜੂ ਲਗਾ ਕੇ ਭਗਵਾਨ ਦੀਆਂ ਫੋਟੋਆਂ, ਮੰਦਰ ਦੀ ਸਫਾਈ ਕਰਕੇ ਪੂਜਾ ਦੀ ਤਿਆਰੀ ਕਰਕੇ ਰੱਖ ਦਿੱਤੀ। ਉਹ ਰੋਜ਼ ਇਸੇ ਤਰ੍ਹਾਂ ਕਰਦੀ ਸੀ। ਰਾਕੇਸ਼ 10 ਕੁ ਵਜੇ ਆਇਆ ਅਤੇ ਆਉਂਦਾ ਹੀ ਪੂਜਾ ਕਰਨ ਤੋਂ ਬਾਅਦ ਤਕਦੀਰ ਨੂੰ ਬੋਲਿਆ, ਤੂੰ ਇੰਨਾ ਕੁਛ ਕਿਵੇਂ ਮੈਨੇਜ ਕਰ ਲੈਂਦੀ ਏਂ? ਮੈਂ ਤਾਂ ਕੁਛ ਨਾ ਕੁਛ ਭੁੱਲ ਹੀ ਜਾਂਦਾ ਹੁੰਨਾ। ਹਾਂ ਸੱਚ ਬਈ, ਉਹ ਤੇਰੀ ਸਕੀਮ ਫੇਲ ਹੋ ਗਈ ਸਰਿਤਾ ਵਾਲੀ। ਉਹ ਕਹਿੰਦੀ ਹੁਣ ਤਾਂ ਟਿਊਸ਼ਨਾਂ ਆਉਣ ਲੱਗ ਗਈਆਂ, ਉਹਨੇ ਵੀ ਕੁੜੀ ਰੱਖਣ ਨੂੰ ਹੀ ਕਿਹਾ ਏ। ਕਹਿੰਦੀ ਤਕਦੀਰ ਨਾਲ ਸਲਾਹ ਕਰਕੇ ਰੱਖਿਓ, ਉਹਨੂੰ ਬਹੁਤ ਜ਼ਿਆਦਾ ਨੌਲੇਜ ਹੈ।
ਕਿਹਾ, "ਫੇਰ ਤਾਂ ਜੋਤੀ ਨੂੰ ਹੀ ਕਰੋ ਫੋਨ," ਤਕਦੀਰ ਨੇ ਕਿਹਾ। ਰਾਕੇਸ਼ ਨੇ ਉਸੇ ਸਮੇਂ ਜੋਤੀ ਨੂੰ ਫੋਨ ਕਰਕੇ ਦੁਕਾਨ 'ਤੇ ਆਉਣ ਲਈ ਕਿਹਾ। ਜੋਤੀ ਦੇ ਘਰ ਤੋਂ ਬਾਜ਼ਾਰ 10 ਮਿੰਟ ਪੈਦਲ ਦੀ ਦੂਰੀ 'ਤੇ ਹੀ ਸੀ, ਉਹ ਚਲਦੀ ਹੀ ਆ ਗਈ। ਜੋਤੀ ਦਾ ਚਿਹਰਾ ਮਾਤਾ ਦੇ ਦਾਗਾਂ ਕਰਕੇ ਬੇਸ਼ੱਕ ਕਰੂਪ ਲੱਗਦਾ ਸੀ, ਪਰ ਉਹ ਦਿਲ ਦੀ ਸਾਫ਼ ਸੀ। ਉਸ ਵਿੱਚ ਵੀ ਤਕਦੀਰ ਦੀ ਤਰ੍ਹਾਂ ਇਮਾਨਦਾਰੀ ਦਾ ਗੁਣ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਉਹ ਆਈ ਤਾਂ ਰਾਕੇਸ਼ ਨੇ ਉਸ ਨਾਲ ਗੱਲ ਕੀਤੀ। ਪਾਪਾ ਤਾਂ ਉਹ ਪਹਿਲਾਂ ਤਾਂ ਉਹ ਮਨ੍ਹਾ ਕਰਨ ਲੱਗ ਪਈ, ਕਿਉਂਕਿ ਉਹ ਆਪਣੀ ਭੈਣ ਗਰੀਬੀ ਕਰਕੇ ਆਪਣੇ ਮੰਮੀ ਪਾਪਾ ਦੀ ਮਦਦ ਲਈ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਜਾਇਆ ਕਰਦੀ ਸੀ। ਫਿਰ ਜਦੋਂ ਰਾਕੇਸ਼ ਨੇ ਉਸਨੂੰ ਤਨਖਾਹ ਸਿੱਧੀ 2500 ਦੇਣ ਦੀ ਗੱਲ ਕਹੀ ਤਾਂ ਉਹ ਬੋਲੀ, "ਅੰਕਲ ਜੀ, ਪੈਸਿਆਂ ਦੀ ਗੱਲ ਕਿੱਥੋਂ ਆ ਗਈ ਆਪਣੇ ਵਿੱਚ? ਮੈਂ ਪਾਪਾ ਨਾਲ ਗੱਲ ਕਰਕੇ ਦੱਸਦੀ ਆਂ, ਤੁਸੀਂ ਹੁਣੇ ਰੁਕੋ, ਮੈਨੂੰ ਫੋਨ ਕਰਨ ਦਿਓ ਜ਼ਰਾ, ਮੈਂ ਪਾਪਾ ਨੂੰ ਪੁੱਛਾਂ।" ਫਿਰ ਉਸਨੇ ਆਪਣੇ ਪਾਪਾ ਨਾਲ ਗੱਲ ਕਰਕੇ ਉਹਨਾਂ ਦੇ ਕਹਿਣ 'ਤੇ ਹਾਂ ਕਰ ਦਿੱਤੀ ਅਤੇ ਜੋਤੀ ਨੇ ਘਰਾਂ ਵਿੱਚ ਕੰਮ ਕਰਨਾ ਛੱਡ ਦਿੱਤਾ ਅਤੇ ਦੁਕਾਨ 'ਤੇ ਆਉਣ ਲੱਗ ਪਈ। ਸ਼ੁਰੂ ਵਿੱਚ ਉਸਨੂੰ ਕੋਈ ਕੰਮ ਨਹੀਂ ਸੀ ਸਮਝ ਲੱਗਦਾ। ਤਕਦੀਰ ਲੈਸਾਂ ਮਿਲਾ ਕੇ ਸਿਰਫ ਉਸਨੂੰ ਕੱਟਣ ਲਈ ਕਹਿ ਦਿੰਦੀ, ਪਰ ਫਿਰ ਹੌਲੀ-ਹੌਲੀ ਉਹ ਸਾਰੇ ਕੰਮ ਸਿੱਖਣ ਲੱਗ ਪਈ। ਬਹੁਤ ਮੁਸ਼ਕਿਲ ਨਾਲ ਤਾਂ ਤਕਦੀਰ ਨੇ ਉਸਨੂੰ ਰੰਗ ਯਾਦ ਕਰਵਾਏ, ਕਿਉਂਕਿ ਉਸਨੂੰ ਤਾਂ ਰੰਗਾਂ ਦੇ ਨਾਮ ਤੱਕ ਯਾਦ ਨਹੀਂ ਸੀ ਰਹਿੰਦੇ। ਪੜ੍ਹੀ ਵੀ 6 ਹੀ ਸੀ ਨਾ, ਤਾਂ ਕਰਕੇ ਉਸਨੂੰ ਸਾਰੇ ਕੰਮ ਬੱਚਿਆਂ ਵਾਂਗ ਸਿਖਾਉਣੇ ਪੈਂਦੇ ਸਨ। ਪਰ ਆਪਣੀ ਕਵਾਲੀਆਂ ਸੁਣਨ ਦੀ ਆਦਤ ਅਤੇ ਉਲਟ-ਪੁਲਟ ਰੰਗਾਂ ਦੇ ਨਾਮ ਦੱਸ ਕੇ ਉਹ ਦੁਕਾਨ ਵਿੱਚ ਰੌਣਕਾਂ ਲਗਾਈ ਰੱਖਦੀ। ਤਕਦੀਰ ਉਸਨੂੰ ਬਹੁਤ ਸਮਝਾਉਂਦੀ ਸੀ, ਪਰ ਉਹ ਉਦੋਂ ਤਾਂ ਯਾਦ ਕਰ ਲੈਂਦੀ, ਪਰ ਫਿਰ ਭੁੱਲ ਜਾਂਦੀ। ਇਸੇ ਤਰ੍ਹਾਂ ਉਹ ਸਾਰਾ ਦਿਨ ਰੁੱਝੇ ਰਹਿੰਦੇ ਅਤੇ ਦਿਨ ਕਦੋਂ ਲੰਘ ਜਾਂਦਾ ਪਤਾ ਹੀ ਨਾ ਲੱਗਦਾ। ਫਿਰ ਰੱਖੜੀ 'ਤੇ ਤਕਦੀਰ ਨੇ ਰਾਕੇਸ਼ ਨੂੰ ਰੱਖੜੀ ਬੰਨ੍ਹ ਕੇ ਭਰਾ ਬਣਾ ਲਿਆ। ਉਸ ਨੇ ਸਰਿਤਾ ਲਈ ਵੀ ਰੱਖੜੀ ਅਤੇ ਗਿਫਟ ਤੇ ਮਠਿਆਈ ਭੇਜੀ। ਵੀਰ ਜੀ ਨੇ ਵੀ ਉਸ ਨੂੰ ਮਠਿਆਈਆਂ ਅਤੇ ਪੈਸੇ ਦਿੱਤੇ। ਤਕਦੀਰ ਨੇ ਘਰ ਜਾ ਕੇ ਸਾਰਿਆਂ ਨੂੰ ਦੱਸਿਆ ਤਾਂ ਸੁਖਵੰਤ ਕੌਰ ਨੇ ਕਿਹਾ, "ਵਧੀਆ ਏ, ਉਸ ਮੁੰਡੇ ਕੀ ਨੀਅਤ ਤੋ ਨਹੀਂ ਬਦਲੇਗੀ ਕਮ ਸੇ ਕਮ ਹੁਣ। ਔਰ ਨਹੀਂ ਤੋ ਇੱਕ ਬਾਰ ਤੋ ਸੋਚੇਗਾ ਹੀ ਕੁਛ ਗਲਤ ਸੋਚਨੇ ਸੇ ਪਹਿਲੇ। ਕਿਉਂ, ਸਹੀ ਕਹਾ ਨਾ ਮੈਨੇ?"
ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ ਜੀ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।